ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੁਲਾ ਦਿਓ ਜੀ ਫਤਿਹ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ万ਜੀਤ ਕੌਰ ਹੈ ਮੈਂ ਜਰਮਨੀ ਤੋਂ ਆਈ ਹਾਂ ਮੈਂ ਸਾਈਕਲ ਯਾਤਰਾ ਕੀਤੀ ਜਰਮਨੀ ਤੇ ਦੁਨੀਆ ਤੇ ਸਾਈਕਲ ਯਾਤਰਾ ਹਾਂ ਹਾਂ ਹੁਣ ਕਿੱਥੋਂ ਆਇਆ ਅਨੰਦਪੁਰ ਸਾਹਿਬ ਤੋਂ ਹਾਂਜੀ ਕੋਲਾ ਮਹੱਲਾ ਕਿਵੇਂ ਰ ਗਿਆ ਹਾਂ ਰਮਾਲਾ ਬੋ ਬਹੁਤ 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 ਹੁਣ ਸੀ ਬਹੁਤ ਥੋਣਾ ਸੀ ਮਹਲਾ ਐਨਜਾਇਮੈਂਟ ਅੱਛਾ ਮਹੱਲਾ ਕੱਢਿਆ ਘੋੜੇ ਸਵਾਰੀ ਕੀਤੀ ਹੈ ਹਾਂ ਪੂਰੇ ਹਾਤੀ ਉੱਤ ਕਟਕਾ ਤਸ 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 ਬਸ ਪੂਰੇ ਜੋਹਰ ਦੇਖਿਆ ਗਤਕਾ ਤੇ ਇਹ ਜਰਮਨ ਤੋਂ ਨੇ ਮਨਜੀਤ ਕੌਰ ਜੀ ਤੇ ਇਹ ਯਾਤਰਾ ਤੇ ਨਿਕਲੇ ਆ ਪੰਜਾਬ ਯਾਤਰਾ ਦੇ ਉੱਤਰੇ ਆ ਤੇ ਆਹ ਦੇਖੋ ਭਈ ਆ ਸਾਦਾ ਜਿਹਾ ਸਾਈਕਲ ਐ ਸਿੰਪਲ ਸਾਈਕਲ ਤੇ ਇਹਦੇ ਉੱਤੇ ਜਿਹੜਾ ਇਹਨਾਂ ਨੇ ਪੂਰੀ ਯਾਤਰਾ ਕੰਪਲੀਟ ਕਰਨੀ ਆ ਹੁਣੇ ਚੱਲੇ ਨੇ ਸੁਲਤਾਨਪੁਰ ਲੋਧੀ ਸੁਲਤਾਨਪੁਰ ਲੋਧੀ ਤੋਂ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਤੋਂ ਹੁੰਦੇ ਹੋਏ ਗੁਰਦਾਸਪੁਰ ਗੁਰਦਾਸਪੁਰ ਤੋਂ ਫੇਰ ਅੱਗੇ ਤੇ ਪੰਜਾਬੀ ਪੂਰੀ ਬੋਲਦੇ ਆ ਹੈਨਾ ਆਹ ਤੁਹਾਡਾ ਖਰਾ ਹੈਨਾ ਕਿੱਥੋਂ ਸਿੱਖੀਏ ਆ ਮੈਂ ਪਰ ਸਾਡੇ ਪੰਜਾਬੀ ਭਾਸ਼ਾ ਸਿੱਖ ਰਹੀ ਹਾਂ ਪਰ ਮੈਨੂੰ ਤਾਂ ਫੜਾ ਪਉਂਦਾ ਸਤਾ। ਸੋ ਜਰਮਨ ਹਿੰਦੀ ਚ ਸਾਰੀ ਕੋ ਵਿਦਿਆਲਾ ਜਾਂ ਵਿਦਿਆਲਾ ਨਹੀਂ ਹੈਗਾ। ਵਿਦਿਆਲਾ ਨਹੀਂ ਹੈਗਾ। ਨਹੀਂ। ਸੋ ਮੈਂ ਪੰਜਾਬ ਆਈਸੀ ਦੀ ਪੰਜਾਬੀ ਭਾਸ਼ਾ ਸਿੱਖਣਾ ਦੇ ਸਕੂਲ ਜਾਂਦਾ। ਸੋ ਮੈਂ ਜੰਪਨ ਸਾਹਿਬ ਦੇ ਸਕੂਲ ਜਾਂਦੀ ਸੀ। ਦਮਦਮ ਸਾਹਿਬ ਪਾਜੀ ਬਾ ਤੇ ਬਈ ਹੁਣ ਦੇਖੋ ਕਿੱਡੀ ਸੋਹਣੀ ਪੰਜਾਬੀ ਬੋਲਦੇ ਆ ਤੇ ਇਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈ। ਅੰਮ੍ਰਿਤ ਕਦੋਂ ਛਕਿਆ ਸੀ? ਕਿੰਨੇ 2 ਸਾਲ ਪਿਛੇ ਕਿੱਥੋਂ ਸ਼ਕਿਆ ਸੀ ਅਨੰਦਪੁਰ ਸਾਹਿਬ ਨਹੀਂ ਮਲਾਈਜ਼ੀਆ ਵਿੱਚ ਕੋਲਾ ਲੰਪੂਰ ਅਮਲੇਸ਼ੀਆ ਓਕੇ ਕੀ ਬਾਤ ਤੇ ਸਾਈਕਲ ਦੇਖੋ ਸਾਦਾ ਜਾਂ ਨੀਲਮ ਵਾਲਾ ਤੇ ਇਹਦੇ ਫਿਰ ਜਿਹੜੇ ਆ ਭੈਣੋਣੀ ਪੂਰੀ ਯਾਤਰਾ ਕਰਦੇ ਚੜਦੀ ਕਲਾ ਮਾਰੇ ਤੁਹਾਡੀ ਪੂਰੀ ਚੜਦੀ ਕਲਾ ਕਰੇ ਤੁਹਾਡੀ ਯਾਤਰਾ ਜਿਹੜੀ ਸਫਲ ਕਰੇ ਫਤਿਹ ਬੁਲਾ ਦੇ ਜਾਣ ਲੱਗਿਆ ਓਕੇ ਵਾਹਿਗੁਰੂ ਜੀ ਕੀ ਬਤ ਹੈ ਵਾਹਿਗੁਰੂ ਜੀ ਕੀ ਬਤ ਹੈ